ਅੱਜ ਸੁਣਾਂਗੇ ਮੇਰੀ ਲਿਖੀ ਇੱਕ ਛੋਟੀ ਕਹਾਣੀ ਬਾਦਸ਼ਾਹ। ਕਰਮਾ ਆਪਣੀ ਆਰਥਿਕ ਸਥਿਤੀ ਕਮਜ਼ੋਰ ਹੋਣ ਕਰਕੇ ਪਿਛਲੇ ਕਈ ਸਾਲਾਂ ਤੋਂ ਸੰਘਰਸ਼ ਭਰੀ ਜ਼ਿੰਦਗੀ ਬਤੀਤ ਕਰਦਾ ਆ ਰਿਹਾ ਸੀ। ਉਹਨੂੰ ਆਪਣੀਆਂ ਜ਼ਰੂਰੀ ਲੋੜਾਂ ਲਈ ਵੀ ਪੂਰੀ ਜੱਦੋ-ਜਹਿਦ ਕਰਨੀ ਪੈਂਦੀ ਸੀ। ਇਸ ਦੇ ਬਾਵਜੂਦ ਵੀ ਉਹ ਆਪਣੇ ਸੰਘਰਸ਼ ਰੂਪੀ ਸਫ਼ਰ ਨੂੰ ਠਹਿਰਾਅ ਨਹੀਂ ਦਿੰਦਾ ਅਤੇ ਆਪਣੀ ਚਾਲ ਚੱਲਦਾ ਰਹਿੰਦਾ। ਉਹਦਾ ਹੌਸਲਾ ਕਈ ਵਾਰ ਕਮਜ਼ੋਰ ਤਾਂ ਹੋ ਜਾਂਦਾ ਸੀ, ਪਰ ਕਰਮਾ ਲੰਮੀ ਰੇਸ ਦਾ ਘੋੜਾ ਸੀ। ਉਹਨੇ ਆਪਣੇ ਹੌਸਲੇ 'ਤੇ ਵਧੀਆ ਪਕੜ ਬਣਾ ਰੱਖੀ ਸੀ। ਭਾਵੇਂ ਸੁਭਾਅ ਪੱਖੋਂ ਠੰਡੇ ਮਤੇ ਵਾਲਾ ਸੀ, ਪਰ ਹਾਲਾਤਾਂ ਕਾਰਨ ਕਈ ਵਾਰੀ ਗਰਮੀ ਖਾ ਜਾਂਦਾ ਸੀ। ਇੱਕ ਦਿਨ ਥੱਕਿਆ ਟੁੱਟਿਆ ਸ਼ਾਮ ਨੂੰ ਕੰਮ ਤੋਂ ਜਦੋਂ ਘਰ ਵਾਪਸ ਆਇਆ ਤਾਂ ਪਾਲੋ, ਜੋ ਕਰਮੇ ਦੀ ਪਤਨੀ ਹੈ, ਪਾਣੀ ਦਾ ਗਲਾਸ ਕਰਮੇ ਨੂੰ ਦਿੰਦੀ ਹੈ ਅਤੇ ਨਾਲ ਹੀ ਪੱਖੇ ਦਾ ਮੂੰਹ ਮੰਜੇ 'ਤੇ ਬੈਠੇ ਕਰਮੇ ਵੱਲ ਘੁਮਾਉਂਦੀ ਹੈ। ਆਪਣੇ ਬਾਪੂ ਨੂੰ ਦੇਖ ਕਰਮੇ ਦਾ ਪੁੱਤਰ ਭੱਜਿਆ ਭੱਜਿਆ ਆਉਂਦਾ ਹੈ ਅਤੇ ਫਤਿਹ ਬੁਲਾ ਕੇ ਬਾਪੂ ਨੂੰ ਲਾਡ ਕਰਨ ਲੱਗ ਜਾਂਦਾ ਹੈ। ਪਰਿਵਾਰ ਦਾ ਸਾਥ ਅਤੇ ਮੋਹ ਲੈ ਕੇ ਕਰਮਾ ਦਿਨ ਭਰ ਦੀ ਥਕਾਵਟ ਉਤਾਰ ਲੈਂਦਾ ਹੈ। ਫਿਰ ਅਚਾਨਕ ਲਾਡੀਆਂ ਕਰਦੇ ਪੁੱਤਰ ਦੇ ਮੂੰਹੋਂ ਸਾਈਕਲ ਦੀ ਮੰਗ ਕਰਮੇ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚਾ ਦਿੰਦੀ ਹੈ। ਉਹ ਗੁੱਸੇ ਭਰੀ ਨਜ਼ਰ ਨਾਲ ਦੇਖਦਾ ਅੰਦਰ ਵੱਲ ਜਾਣ ਲੱਗਦਾ ਹੈ, ਪਰ ਪਾਲੋ ਉਸ ਨੂੰ ਬਾਹੋਂ ਫੜ ਰੋਕ ਕੇ ਬੈਠਣ ਦਾ ਤਰਲਾ ਪਾਉਂਦੀ ਹੈ। ਆਪਣੀ ਪਤਨੀ ਦਾ ਤਰਲਾ ਕਰਮੇ ਨੂੰ ਮਜਬੂਰ ਕਰ ਦਿੰਦਾ ਹੈ ਤੇ ਕਰਮਾ ਮੰਜੀ 'ਤੇ ਬੈਠ ਜਾਂਦਾ ਹੈ। ਪਾਲੋ ਆਖਦੀ ਹੈ, ਤੁਹਾਡਾ ਪੁੱਤਰ ਤੁਹਾਡੀਆਂ ਤੰਗੀਆਂ ਤੁਰਸ਼ੀਆਂ ਤੋਂ ਅਣਜਾਣ ਹੈ। ਉਹਨੂੰ ਲੱਗਦਾ ਹੈ ਤੁਹਾਡੇ ਤੋਂ ਜ਼ਿਆਦਾ ਸਮਝਦਾਰ, ਤਾਕਤਵਰ ਕੋਈ ਨਹੀਂ। ਉਹਦਾ ਮੰਗ ਰੱਖਣ ਦਾ ਕਾਰਨ ਵੀ ਇਹੋ ਹੈ ਕਿ ਤੁਸੀਂ ਆਪਣੇ ਪੁੱਤਰ ਦੀਆਂ ਨਜ਼ਰਾਂ ਵਿੱਚ ਉਹਦੀ ਦੁਨੀਆ ਦੇ ਬਾਦਸ਼ਾਹ ਹੋ, ਜੋ ਸਭ ਕੁਝ ਕਰਨ ਦੇ ਸਮਰੱਥ ਹੈ। ਆਪਣੀ ਪਤਨੀ ਦੀ ਗੱਲ ਸੁਣਦੇ ਹੀ ਕਰਮਾ ਤਪਦੇ ਜਵਾਲਾਮੁਖੀ ਤੋਂ ਸ਼ਾਂਤ ਸਮੁੰਦਰ ਹੋ ਗਿਆ। ਉਹ ਝੱਟ ਆਪਣੇ ਪੁੱਤਰ ਨੂੰ ਕਲਾਵੇ ਵਿੱਚ ਲੈਂਦਾ ਤੇ ਲਾਡੀਆਂ ਕਰਨ ਲੱਗ ਜਾਂਦਾ ਹੈ। ਪਾਲੋ ਦੇ ਬੋਲਾਂ ਨੇ ਕਰਮੇ ਨੂੰ ਦੱਸ ਦਿੱਤਾ ਸੀ ਕਿ ਉਹ ਆਪਣੇ ਪਰਿਵਾਰ ਵਿੱਚ ਬਾਦਸ਼ਾਹ ਤੋਂ ਘੱਟ ਨਹੀਂ ਹੈ।
ਇਹਨਾਂ ਬੋਲਾਂ ਨੇ ਕਰਮੇ ਦੇ ਚਿਹਰੇ 'ਤੇ ਚੜ੍ਹਦੇ ਸੂਰਜ ਵਰਗੀ ਲਾਲੀ ਚੜ੍ਹਾ ਦਿੱਤੀ ਸੀ। ਅਗਲੀ ਸਵੇਰ ਜਦੋਂ ਕਰਮੇ ਦਾ ਪੁੱਤਰ ਉੱਠਦਾ ਹੈ ਤੇ ਅੱਖਾਂ ਖੋਲ੍ਹਣ ਸਾਰ ਮੰਜੇ ਨਾਲ ਖੜ੍ਹੇ ਨਵੇਂ ਸਾਈਕਲ ਨੂੰ ਦੇਖ ਗਦਗਦ ਹੋ ਜਾਂਦਾ ਹੈ। ਕੋਲ ਹੀ ਕੁਝ ਕੁ ਦੂਰੀ 'ਤੇ ਹੱਥ 'ਚ ਚਾਹ ਦਾ ਗਲਾਸ ਫੜੀ ਲੱਤ 'ਤੇ ਲੱਤ ਰੱਖੀ ਕੁਰਸੀ 'ਤੇ ਬੈਠਾ ਕਰਮਾ ਆਪਣੀ ਬਾਦਸ਼ਾਹਤ ਦਾ ਆਨੰਦ ਮਾਣ ਰਿਹਾ ਸੀ। ਪਾਲੋ ਦੇ ਪੁੱਛਣ 'ਤੇ ਕਿ ਸਾਈਕਲ ਕਿੱਥੋਂ ਆਇਆ ਤਾਂ ਕਰਮੇ ਦਾ ਜਵਾਬ ਸੀ ਕਿ ਸਾਈਕਲ ਦੇ ਬਦਲੇ ਬਾਦਸ਼ਾਹੀ ਮਿਲਦੀ ਸੀ, ਮੈਨੂੰ ਸੌਦਾ ਸਸਤਾ ਲੱਗਿਆ, ਸੋ ਮੈਂ ਕਰ ਲਿਆ। ਕਰਮੇ ਦਾ ਜਵਾਬ ਸੁਣ ਪਾਲੋ ਕਦੇ ਬਾਦਸ਼ਾਹ ਬਣੇ ਕਰਮੇ ਵੱਲ ਵੇਖ ਰਹੀ ਸੀ ਤੇ ਕਦੇ ਬਾਦਸ਼ਾਹਤ ਦੇਣ ਵਾਲੇ ਸਾਈਕਲ ਵੱਲ।